ਸਤਿ ਸ਼੍ਰੀ ਅਕਾਲ ਜੀ। baljeetenterprise ਵੱਲੋਂ ਅੱਜ ਬਾਬਾ ਬੰਦਾ ਸਿੰਘ ਬਹਾਦਰ ਕਿਸਾਨ ਮਜ਼ਦੂਰ ਜਥੇਬੰਦੀ ਪੰਜਾਬ, ਜਿਨ੍ਹਾਂ ਦੇ ਸੂਬਾ ਪ੍ਰਧਾਨ ਸਰਦਾਰ ਹਰਨੇਕ ਸਿੰਘ ਲਾਧੀਆਂ ਨੇ, ਉਹਨਾਂ ਦੇ ਗੱਡੀ ਦੇ ਲੱਗਣ ਵਾਲੇ ਅਗਲੇ ਝੰਡੇ ਜਿਹੜੇ ਸਾਡੇ ਵੱਲੋਂ ਜਿਹੜੇ ਕਿ ਤਿਆਰ ਕੀਤੇ ਗਏ ਹਨ, ਜੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਝੰਡੇ ਬਿਲਕੁਲ ਮੈਟਲ ਦੇ ਵਿੱਚ ਅਤੇ ਪੂਰੇ ਵਧੀਆ ਤਰੀਕੇ ਦੇ ਨਾਲ ਤਿਆਰ ਹੋਏ ਹਨ। ਨਾ ਇਹ ਟੁੱਟਦੇ ਹਨ ਅਤੇ ਨਾ ਹੀ ਗੱਡੀ ਦੇ ਅਗਲੇ ਕਿਸੇ ਵੀ ਕਿਸਮ ਦਾ ਜਿਹੜਾ ਕਿ ਇਹ ਬੋਨਟ 'ਤੇ ਭਾਰ ਪਾਉਂਦੇ ਹਨ। ਤੁਸੀਂ ਦੇਖ ਸਕਦੇ ਹੋ ਕਿ ਇੱਕ ਝੰਡਾ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਸਾਡੇ ਵੱਲੋਂ ਇਹ ਤਿਆਰ ਕੀਤਾ ਗਿਆ ਹੋਇਆ। ਜੇ ਬਾਬਾ ਬੰਦਾ ਸਿੰਘ ਬਹਾਦਰ ਕਿਸਾਨ ਮਜ਼ਦੂਰ ਮਜ਼ਦੂਰ ਜਥੇਬੰਦੀ ਦੇ ਕਿਸੇ ਵੀ ਅਹੁਦੇਦਾਰ, ਆਗੂ, ਮੈਂਬਰ ਸਾਹਿਬਾਨ ਨੇ ਜਾਂ ਜ਼ਿਲ੍ਹਾ ਸਾਹਿਬਾਨ ਆਗੂ ਵੱਲੋਂ ਇਹ ਝੰਡੇ ਸਾਡੇ ਕੋਲੋਂ ਤਿਆਰ ਕਰਵਾਉਣੇ ਹਨ, ਤਾਂ ਸਾਡਾ ਮੋਬਾਈਲ ਨੰਬਰ ਹੈ ਸੱਤ ਡਬਲ ਜ਼ੀਰੋ ਤਰਾਨਵੇਂ ਪੈਂਹਠ ਚਾਰ ਚੁਹੱਤਰ ਅਤੇ ਸਾਡਾ ਪਤਾ ਹੈ ਪਿੰਡ ਠੱਠਾ, ਨਜ਼ਦੀਕ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਇੱਥੋਂ ਤੱਕ ਕਿ ਸਾਡੇ ਕੋਲ ਜਿਹੜੇ ਕੱਪੜੇ ਵਾਲੇ ਝੰਡੇ, ਉਹ ਵੀ ਤਿਆਰ ਕੀਤੇ ਜਾਂਦੇ ਹਨ ਅਤੇ ਵਧੀਆ ਰੇਟ ਦੇ ਵਿੱਚ ਸਾਡੇ ਕੋਲੋਂ ਤਿਆਰ ਮਿਲਦੇ ਹਨ। ਧੰਨਵਾਦ ਜੀ।